ਹਾਂਜੀ ਦਰਸ਼ਕ ਵੀਰੋ, ਹੁਣ ਜਿਹੜੀ ਥੋੜ੍ਹੇ ਸਮੇਂ ਪਹਿਲਾਂ ਨਾ ਇਸ ਜਗ੍ਹਾ ਤੇ ਰੱਸਾ ਖਿੱਚੀ ਹੋਈ ਸੀਗੀ, ਉਸ ਦੇ ਵਿੱਚ ਆਪਣੇ ਨਾਲ ਇਹ ਵੀਰ ਨੇ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਇੰਟਰਵਿਊ, ਕੀ ਕਹਿੰਦੇ ਨੇ ਵੀਰ।
ਰਣਜੀਤ ਸਿੰਘ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰੋ, ਸਮੂਹ ਨਗਰ ਬੱਧੌਛੀ ਕਲਾਂ ਸਾਰੇ ਵੀਰਾਂ ਦੇ ਸਹਿਯੋਗ ਨਾਲ ਪਿੰਡ ਪੱਧਰ ਦੇ ਮੁਕਾਬਲੇ ਕਰਾਏ ਜਾ ਰਹੇ ਨੇ, ਜਿਸ ਵਿੱਚ ਰੇਸਾਂ ਹੋਈਆਂ, ਰੱਸਾਕੱਸੀ ਹੋਈ, ਲੌਂਗ ਜੰਪ, ਹਾਈ ਜੰਪ, ਸਾਰੇ ਹੀ ਆਪਣੇ ਭਾਈਚਾਰਕ ਸਾਂਝ ਵਧਾਉਣ ਦੇ ਲਈ ਇਹ ਮੈਚ ਕਰਾਏ ਗਏ ਨੇ। ਤੇ ਉਸ ਵਿੱਚ ਆ ਵੀ ਸਾਰੇ ਨਗਰ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਮਕਸਦ ਮੈਚ ਕਰਾਉਣ ਦਾ ਇਹ ਸੀ ਕਿ ਜਿਹੜੀ ਆਪਾਂ ਕਹੀ ਜਾਂਦੇ ਹਾਂ ਨੌਜਵਾਨੀ ਨਸ਼ਿਆਂ 'ਚ ਆ, ਨਸ਼ਿਆਂ 'ਚ ਆ, ਸਾਡੇ ਪਿੰਡ 'ਚ ਇੰਨੇ ਨਸ਼ਿਆਂ ਵਾਲੇ ਨਹੀਂ ਹੈਗੇ। ਆਹ ਨੌਜਵਾਨ ਸਾਰੇ ਹੀ ਨਵੀਂ ਨਵੀਂ ਉਮਰ ਦੇ ਮੁੰਡੇ ਨੇ ਸਾਡੇ ਨਾਲ ਜੀ, ਤੇ ਵਧੀਆ ਜ਼ੋਰ ਮਾਰ ਰਹੇ ਨੇ। ਪਰ ਸਾਰੇ ਹੀ ਨਗਰ ਜਿੰਨਿਆਂ ਨੇ ਵੀ ਭਾਗ ਲਿੱਤਾ ਸਾਡੇ ਨਗਰ ਦੇ ਨੇ, ਸਾਰੇ ਵਧੀਆ ਸਹਿਯੋਗ ਕਰ ਰਹੇ ਨੇ, ਸਾਰੇ ਮਿਲ ਵਰਤਨ ਕੇ ਰਹਿੰਦੇ ਨੇ ਜੀ। ਤੇ ਜਿਹੜੇ ਪਲੇਅਰ ਨੇ ਸਾਰੇ ਜਿਹੜੇ ਖੇਡੇ ਨੇ, ਉਹ ਵੀ ਬੜੇ ਪਿਆਰ ਸਤਿਕਾਰ ਨਾਲ ਇੱਕ ਦੂਜੇ ਨਾਲ ਮਿਲ ਵਰਤਦੇ ਨੇ। ਜਿੱਤਾਂ ਹਾਰਾਂ ਬਣੀਆਂ ਵੀਆਂ ਨੇ, ਇਹ ਜਿੱਤ ਹਾਰ ਦਾ ਕੋਈ ਮਾਇਨੇ ਨਹੀਂ ਰੱਖਦਾ। ਪਾਰਟੀਸਪੇਟ ਕਰਨਾ ਸਭ ਤੋਂ ਬੜੀ ਚੀਜ਼ ਹੈ। ਕੋਈ ਜਿੱਤੇ, ਜਿਹੜਾ ਜਿੱਤਦਾ ਉਹ ਵੀ ਸਾਡਾ ਭਰਾ ਹੈ, ਉਹ ਵੀ ਸਾਡੇ ਨਗਰ ਦਾ, ਜਿਹੜਾ ਹਾਰਦਾ ਉਹ ਵੀ ਸਾਡੇ ਨਗਰ ਦਾ। ਇਸ ਕਰਕੇ ਸਾਨੂੰ ਖੁਸ਼ੀ ਹੈ ਕਿ ਸਾਡੇ ਨਗਰ 'ਚ ਇਹ ਮੁਕਾਬਲੇ ਕਰਵਾਏ ਜਾ ਰਹੇ ਨੇ।
ਅੱਛਾ ਵੀਰ ਜੀ, ਇਹ ਜਿਹੜੀ ਇਹ ਟੀਮ ਦੇਖ ਰਹੇ ਹੋ, ਇਹ ਟੀਮ ਹੈ ਜੀ, ਇਹ ਜਿੱਤੀ ਆ ਰੱਸਾ ਕੱਸੀ ਦੇ ਵਿੱਚ, ਦੋ ਲੇਵਲਾਂ ਦੇ ਵਿੱਚ। ਪਹਿਲਾਂ ਇੱਕ ਤਰਫ ਨੂੰ ਖਿੱਚਿਆ ਰੱਸਾ, ਫਿਰ ਦੂਸਰੇ ਪਾਸੇ ਨੂੰ ਘੁੰਮ ਕੇ ਰੱਸਾ ਖਿੱਚਿਆ। ਬਦਲਣਾ ਪੈਂਦਾ ਨਾ, ਚੇਂਜ ਕਰਨਾ ਪੈਂਦਾ ਨਾ ਜੀ। ਤੇ ਦੋਨੋਂ ਪਾਸੇ ਇਹ ਟੀਮ ਜਿੱਤ ਗਈ ਆ ਪਿੰਡ ਬੱਧੌਛੀ ਕਲਾਂ ਦੀ, ਹੈ ਨਾ? ਤੇ ਇੱਕੋ ਟੀਮ ਪਿੰਡ ਦੇ ਸੀਗੇ ਸਾਰੇ ਨੌਜਵਾਨ, ਤੇ ਦੋਨੋਂ ਟੀਮਾਂ ਇੱਕੋ ਪਿੰਡ ਦੇ। ਇਹ ਸੋਚਦੇ ਹੋਣਗੇ ਜਿਹੜੇ ਲੋਕ ਦੇਖਦੇ ਨੇ ਵੀਰ ਵੀ ਇੱਕੋ ਟੀਮ ਦੇ ਨੇ, ਸਾਰੀਆਂ ਟੀਮਾਂ ਇਹ ਖੇਡ ਰਹੀਆਂ। ਜਿਵੇਂ ਕਿ ਜਿਹੜੇ ਦਰਸ਼ਕ ਵੀਰ ਆਪਣੇ ਦੇਖ ਰਹੇ ਨੇ, ਕਹਿੰਦੇ ਹੋਣਗੇ ਸਾਰੀਆਂ ਟੀਮਾਂ ਇਹ ਇੱਕੋ ਪਿੰਡ ਦੀਆਂ ਨੇ। ਇਹਨਾਂ ਦਾ ਦਿਖਾਉਣ ਦਾ ਸਾਡਾ ਨਾ ਉਪਰਾਲਾ ਵੀਡੀਓ ਬਣਾ ਕੇ ਦਿਖਾ ਰਹੇ ਜਿਹੜੀ, ਇਹਨਾਂ ਦਾ ਉਪਰਾਲਾ ਇਹ ਵੀ ਹਰ ਇੱਕ ਪਿੰਡ ਦੇ ਵਿੱਚ ਨਾ ਗੇਮਾਂ ਹੋਣ।
ਗੇਮਾਂ ਹੋਣ ਜੀ।
ਹਾਂਜੀ, ਵੀ ਇਸ ਤਰ੍ਹਾਂ ਦੀਆਂ ਖੇਡਾਂ ਹੋਣ, ਪਰ ਖੇਡ ਜਿਹੜੀ ਹੋਈ ਆ ਅਸਲੀ ਹੋ ਰਹੀ ਹੈ ਜੀ ਇਹ।
ਵੀ ਇਹ 'ਚ ਇੱਕ ਤਾਂ ਜ਼ੋਰ ਦੀਆਂ ਖੇਡਾਂ ਨੇ ਜੀ, ਇੱਕ ਇਹ 'ਚ ਜ਼ੋਰ ਜਮਾਇਆ ਜਾਂਦਾ ਜੀ। ਹੁਣ ਖਰੌੜੇ ਤੋਂ ਲੈ ਕੇ ਬੱਧੌਛੀ ਤੱਕ ਹਾਫ ਮੈਰਾਥਨ ਹੋਈ ਸੀ, ਅਸੀਂ ਉਹ 'ਚ ਵੀ ਭੱਜੇ ਆਂ। ਸਾਡਾ ਇਹ ਭੱਜਣ ਦਾ ਮਕਸਦ ਇਹ ਸੀਗਾ ਕਿ ਸਾਨੂੰ ਦੇਖ ਕੇ ਨੌਜਵਾਨ ਜਿਹੜੇ ਹੋਰ ਸਾਤੋਂ ਛੋਟੇ ਨੇ, ਅਸੀਂ ਆਪਣੇ ਤੋਂ ਅੱਧੀ ਉਮਰ ਦੇ ਮੁੰਡਿਆਂ ਨਾਲ ਭੱਜੇ ਆਂ ਜੀ। ਅਸੀਂ ਵੀ ਗਰਾਊਂਡ ਤੱਕ ਪਹੁੰਚੇ ਆਂ, ਚਾਹੇ ਉਹ ਲੇਟ ਪਹੁੰਚੇ ਆ, ਕਿਵੇਂ ਵੀ ਪਹੁੰਚੇ ਆ, ਅਸੀਂ ਪਹੁੰਚੇ ਆ। ਸਾਡੇ ਨਗਰ ਦੇ ਮੇਰੇ ਤੋਂ ਬੜੀ ਉਮਰ ਦੇ ਵੀ ਸੀ ਜਿਹੜੇ ਵਿੱਚ ਭੱਜ ਰਹੇ ਸੀਗੇ, 40 ਸਾਲ ਦਿਆਂ ਨੇ ਵੀ ਮੈਰਾਥਨ ਪੂਰੀ ਕੀਤੀ ਹੈ ਜੀ। ਤਕਰੀਬਨ 6 ਕਿਲੋਮੀਟਰ ਹਾਂਜੀ, 5 ਕਿਲੋਮੀਟਰ ਹਾਂਜੀ।
ਜਿਹੜੀ ਇਹ ਦੌੜ ਹੋਈ ਸੀਗੀ? ਕਿੰਨੀ ਉਮਰ ਦੇ ਵਿੱਚ ਹੋਈ ਸੀਗੀ ਜੀ ਇਹ?
ਹਾਂਜੀ।
ਕਿੰਨੀ ਉਮਰ ਦੇ ਨੇ ਭਾਗ ਲਿਆ ਇਸ ਦੇ ਵਿੱਚ?
ਉਮਰ ਕੋਈ ਨਹੀਂ ਸੀ ਜੀ, 40 ਸਾਲ ਵਾਲੇ ਵੀ ਸੀ ਵਿੱਚ, ਵਿੱਚ 35 ਵਾਲੇ ਸੀ, ਵਿੱਚ 18 ਵਾਲੇ ਵੀ ਸੀ, ਵਿੱਚ 15 ਸਾਲ ਵਾਲੇ ਵੀ ਸੀ।
15 ਸਾਲ ਤੋਂ ਲੈ ਕੇ ਨਾ 65 ਸਾਲ ਦੇ ਵੀ ਬਜ਼ੁਰਗ
ਵਿੱਚ ਹੈਗੇ ਸੀਗੇ ਜੀ। ਜਿਹੜੇ ਸਾਡੇ ਮੁੰਡੇ ਫਸਟ ਆਏ ਨੇ, ਉਹਨਾਂ ਨੂੰ ਮੈਰਾਥਨ 'ਚ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਉਹ ਸਾਡੇ ਮੁੰਡੇ ਨੇ, ਇੱਕ ਤਾਂ ਫੌਜ ਦੀ ਤਿਆਰੀ ਕਰ ਰਿਹਾ ਮੁੰਡਾ, ਉਹ ਰੋਜ਼ ਪ੍ਰੈਕਟਿਸ ਕਰਦਾ ਹੁੰਦਾ, ਮੈਂ ਉਹਨੂੰ ਤਕਰੀਬਨ ਦੇਖਦਾ ਹੀ ਹਾਂ। ਹਾਂਜੀ, ਹਾਂਜੀ, ਉਹ ਮੁੰਡੇ ਨੂੰ ਤੇ ਇੱਕ ਹੋਰ ਹੈ, ਮੈਨੂੰ ਵੀਰ ਦਾ ਨਾਂ ਨਹੀਂ ਪਤਾ।
ਵੀਡੀਓ ਕੀਤੀ ਹੈ ਜੀ ਉਸ?
ਹਾਂਜੀ, ਹਾਂਜੀ, ਉਹ ਵੀ ਮੁੰਡਾ ਰੋਜ਼ ਸ਼ਾਮ ਨੂੰ ਤਕਰੀਬਨ ਆਪਣੇ ਪਹਾ ਵੱਜਦਾ ਜੀ ਇੱਕ ਘੁੰਮਣ ਵਾਲਾ, ਉਹਦੇ ਵਿੱਚ ਰੋਜ਼ ਵਿਚਾਰਾ ਚਾਹੇ ਗਰਮੀ ਮੀਂਹ, ਹਾਂ, ਉਹ ਭੱਜਦਾ ਜੀ, ਰੋਜ਼ ਪ੍ਰੈਕਟਿਸ ਕਰਦਾ ਮੁੰਡਾ, ਡੰਡ ਵੀ ਮਾਰਦਾ, ਸਾਰਾ ਕੁਝ ਕਰਦਾ ਜੀ, ਬਹੁਤ ਵਧੀਆ। ਸਾਡਾ ਉਹ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਵੀ ਉਹ ਵਿਚਾਰਾ ਹੋਰ ਪ੍ਰਮਾਤਮਾ ਉਹਦੀ ਸੁਣੇ, ਉਹ ਫੌਜ 'ਚ ਹੋਵੇ। ਸਾਡਾ ਮਤਲਬ ਇਹੀ ਹੈ ਕਿ ਨੌਜਵਾਨੀ ਨਸ਼ਿਆਂ ਤੋਂ ਛੱਡ ਕੇ ਗਰਾਊਂਡ ਨਾਲ ਜੁੜੇ ਜੀ।
ਜਿਵੇਂ ਵੀਰ ਜੀ, ਤੁਸੀਂ ਤੁਹਾਡੇ ਪਿੰਡ ਵਿੱਚ ਗੇਮ ਕਰਾਈ ਹੈ, ਕੀ ਸੋਚ ਕੇ ਕਰਾਈ ਹੈ, ਤੁਸੀਂ ਕੀ ਸੋਚਿਆ?
ਗੇਮ ਬਾਈ ਇਹੀ ਸੋਚ ਕੇ ਕਰਾਈ ਹੈ ਕਿ ਜਿਵੇਂ ਕਹਿ ਦਿੰਦੇ ਨੇ ਕਿ ਲੋਕ, ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਗਰਾਊਂਡਾਂ ਤੋਂ ਦੂਰ ਜਾ ਰਹੇ ਨੇ, ਪਰ ਸਾਡੇ ਨਗਰ 'ਚ ਨਸ਼ਿਆਂ ਵਾਲਾ ਅੱਜ ਤਾਂ ਨਹੀਂ ਸਾਨੂੰ ਕੋਈ ਲੱਗਿਆ, ਕਿਉਂ ਸਾਡਾ ਮਕਸਦ ਗਰਾਊਂਡ ਨਾਲ ਜੋੜਨ ਦਾ ਸੀ। ਪਰ ਜਿਵੇਂ ਆਏ ਵੇ ਨੇ, ਦੇਖੋ ਹੁਣ 500-700 ਮੁੰਡਾ ਆਇਆ ਵਾ ਘੱਟੋ ਘੱਟ ਜੀ, ਇਹਦੇ ਵਿੱਚ ਤੋਂ ਜੇ ਆਪਾਂ ਸੋਚੀਏ 5-10 ਹੋਣਗੇ ਵੀ ਕਰਨੇ ਵਾਲੇ। ਹਾਂਜੀ।
ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ, ਕਾਫੀ ਵੱਡਾ।
ਜੇ ਪੰਜ ਸੱਤ ਹੋਣਗੇ ਵੀ ਤਾਂ ਦੇਖ ਕੇ ਉਹ ਵੀ ਛੱਡਣਗੇ ਜੀ।
ਬੱਚੇ ਦੌੜ ਲਗਾ ਰਹੇ ਨੇ। ਸ਼ਾਬਾਸ਼। ਇਹ ਫਾਈਨਲ ਦੌੜ ਹੋ ਰਹੀ ਹੈ ਜੀ। ਸ਼ਾਬਾਸ਼, ਸ਼ਾਬਾਸ਼। ਤੇ ਜਿਹੜੀ ਦੌੜ ਹੋ ਰਹੀ ਹੈ ਨਾ, ਫਾਈਨਲ ਦੌੜ ਹੋ ਰਹੀ ਹੈ।
ਉਹ ਬਾਈ ਭੇਜੋ, ਸਾਰੀਆਂ ਕੁੜੀਆਂ ਕਿੱਥੇ ਨੇ?
ਜੁੜੇ ਹੋਏ ਨੇ। ਕੀ ਨਾਮ ਦੱਸਿਆ ਵੀਰ ਜੀ ਆਪਣਾ?
ਮੇਰਾ ਗੁਰਦੀਪ ਸਿੰਘ ਹੈ ਜੀ। ਗੁਰਦੀਪ ਸਿੰਘ, ਹਾਂਜੀ। ਠੀਕ ਹੈ ਜੀ।
ਗੁਰਦੀਪ ਸਿੰਘ ਜੀ ਆਪਣੇ ਨਾਲ ਜੁੜੇ ਹੋਏ ਨੇ, ਦੇਖ ਸਕਦੇ ਹੋ ਇੱਕ ਪਾਸੇ ਹੋ ਰਹੀ ਹੈ ਦੌੜ, ਕਿਉਂਕਿ ਫਾਈਨਲ ਹੋ ਰਹੀ ਹੈ ਉਹਨਾਂ ਦਾ। ਤੇ ਜਿਹੜਾ ਵੀ ਖੇਡ ਪ੍ਰਦਰਸ਼ਨ ਕਦੋਂ ਸਟਾਰਟ ਹੋਇਆ ਸੀਗਾ? 2 ਕੁ ਵਜੇ ਦੇ ਸਟਾਰਟ ਹੋ ਗਿਆ ਸੀ, ਹੈ ਨਾ ਜੀ?
ਨਹੀਂ, 4 ਕੁ ਵਜੇ, 4 ਵਜੇ, 4 ਵਜੇ ਸਟਾਰਟ ਹੋਇਆ ਜੀ।
ਸਟਾਰਟ ਹੋਏ ਸੀਗੇ ਤੇ ਹੁਣ ਤਕਰੀਬਨ ਕਿੰਨਾ ਸਮਾਂ ਹੋ ਗਿਆ? 7:30, 8 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਹੈ ਨਾ ਜੀ ਹੁਣ?
ਹਾਂਜੀ, ਹਲੇ 2 ਕੁ ਘੰਟੇ ਹੋਰ ਲੱਗ ਜਾਣਗੇ।
4 ਘੰਟੇ ਹੋ ਚੁੱਕੇ ਨੇ, 4 ਘੰਟੇ।
2 ਘੰਟੇ ਹੋਰ ਲੱਗ ਜਾਣਗੇ ਜੀ ਹਲੇ।
ਹਾਂਜੀ, ਅੱਛਾ ਜੀ, 10 ਹੀ ਵੱਜਣਗੇ ਫਿਰ ਤਾਂ ਇਸ
ਬੜੇ ਆਰਾਮ ਨਾਲ ਵੱਜ ਜਾਣਗੇ ਜੀ।
ਤੇ ਆਪਾਂ ਜਿਹੜੇ ਹੋਰ ਪਿੰਡ ਨੇ, ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਕਾਫੀ ਪਿੰਡ ਨੇ, ਹਾਂਜੀ, ਤੇ ਆਪਣੇ ਜ਼ਿਲ੍ਹੇ ਵਿੱਚ 112 ਪਿੰਡ ਪੈਂਦੇ ਨੇ ਜੀ, ਠੀਕ ਹੈ ਜੀ?
ਹਾਂਜੀ।
ਤੇ ਪੰਜਾਬ ਦੇ ਵਿੱਚ ਆ ਕਹਿੰਦੇ 1200 ਪਤਾ ਨਹੀਂ ਕਿੰਨੇ ਪਿੰਡ ਨੇ ਲੋਕ ਟੋਟਲ, ਤੇ ਉਹਨਾਂ ਪਿੰਡਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਇਹੀ ਕੋਸ਼ਿਸ਼ ਅਸੀਂ ਵੀ ਕਰੀ ਹੈ, ਜੇ ਜੁੜ ਜਾਣ ਤਾਂ ਬਹੁਤ ਵਧੀਆ ਗੱਲ ਹੈ, ਪਰ ਅੱਜ ਸਾਨੂੰ ਹਾਲਾਤ ਦੇਖ ਕੇ ਲੱਗ ਰਿਹਾ ਕਿ ਸਾਡੇ ਬੱਚੇ ਗਰਾਊਂਡ ਨਾਲ ਬਹੁਤ ਜੁੜੇ ਹੋਏ ਨੇ। ਅਸੀਂ ਰੋਜ਼ ਗਰਾਊਂਡ 'ਚ ਨਹੀਂ ਆਉਂਦੇ, ਕਿਉਂ ਅਸੀਂ ਕੰਮਾਂ ਹਾਂ, ਉਪਰਾਲਾ ਕਰਿਆ ਵੀ ਦੇਖ ਕੇ ਹੋਰ ਤੁਰਨ।
ਕਰਕੇ ਉਪਰਾਲਾ ਕਰਿਆ। ਸਾਡੇ ਕਨੀ ਦੇਖ ਕੇ
ਅਸੀਂ ਵੀ ਕਿਸੇ ਪਿੰਡ ਨੂੰ ਦੇਖ ਕੇ ਤੁਰੇ ਆਂ।
ਵੀ ਨਾ ਜਿਹੜਾ ਨਸ਼ਾ ਕਰਨ ਤਾਂ ਖੇਡ ਦਾ ਕਰਨਾ, ਗੇਮਾਂ ਦਾ।
ਇੱਕ ਆਪਣੇ ਉਰੇ ਆਏ ਵੇ ਸੀ ਉਹ ਵਤਨ ਪੰਜਾਬ ਦੀਆਂ ਖੇਡਾਂ 'ਚ, ਉਹ 70 ਸਾਲ ਦੇ ਨੇ ਜੀ, ਬਾਬਾ ਜੀ ਨੇ, ਉਹ ਫਸਟ ਆਏ ਨੇ।
ਅੱਛਾ ਜੀ।
ਉਹਨਾਂ ਨਾਲ ਕੰਟੈਕਟ ਹੋਇਆ ਤੇ ਉਹਨਾਂ ਨੂੰ ਅੱਜ ਸਨਮਾਨਿਤ ਵੀ ਕਰਿਆ ਇੱਥੇ ਆਇਆਂ ਨੂੰ।
ਅੱਛਾ ਜੀ।
ਤੇ ਉਹਨਾਂ ਦਾ ਸਾਨੂੰ ਸਭ ਤੋਂ ਬੜਾ ਮੋਟੀਵੇਟ ਰਿਹਾ ਵੀ ਅਸੀਂ ਇਹ ਚੀਜ਼ ਨੂੰ ਸ਼ਲਾਘਾਯੋਗ ਕਰੀਏ। ਤੇ ਆਹ ਮੇਰਾ ਵੱਡਾ ਭਰਾ ਹੈ ਜੀ, ਆਹ ਵੀ ਵੱਡੇ ਭਰਾ ਨੇ ਤੇ ਆਹ ਛੋਟੇ ਨੇ ਜੀ, ਇੱਕ ਆਹ ਮੇਰਾ ਭਤੀਜਾ ਹੈ ਜੀ ਤੇ ਆਹ ਬੈਠੇ ਨੇ, ਸਾਡੀ ਇਹ ਸਾਰੀ ਟੀਮ ਹੈ। ਤੇ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਰਿਹਾ। ਦੇਖੋ, ਹਲੇ ਰੱਸਾ ਕੱਸੀ ਦਾ ਫਾਈਨਲ ਹੋਣਾ ਹੈ।
ਵਧੀਆ ਲੱਗ ਰਿਹਾ, ਬਹੁਤ ਚੰਗਾ ਲੱਗ ਰਿਹਾ। ਹਾਂਜੀ। ਇਹ ਦੇਖ ਕੇ ਮਹਿਸੂਸ ਕਰ ਰਿਹਾ, ਵਧੀਆ ਮਨ ਨੂੰ ਲੱਗ ਰਿਹਾ ਵੀ ਜਿਹੜਾ ਸਾਡਾ ਪੰਜਾਬ ਆ, ਇਹ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਆ ਨਾ ਜੀ। ਤੇ ਜਿਹੜੇ ਇੱਥੇ ਨੌਜਵਾਨ ਨੇ, ਇਹ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ ਤੇ ਇੱਥੇ ਵੱਡੇ ਵੱਡੇ ਜਿਹੜੇ ਕਿਰਦਾਰ ਹੋਏ ਨੇ, ਗੁਰੂਆਂ ਪੀਰਾਂ ਦੀ ਧਰਤੀ।
ਧਰਤੀ ਹੈ ਜੀ। ਹਾਂਜੀ, ਹਾਂਜੀ।
ਹੈ ਨਾ ਜੀ। ਤੇ ਬਾਕੀ ਆਪਾਂ ਨੇੜੇ ਲਾਉਂਦੇ ਹਾਂ ਗੱਲ ਨੂੰ ਵੀ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਉਪਰਾਲਾ ਕਰਨਾ ਚਾਹੀਦਾ।
ਬਾਈ ਜੀ, ਇੱਕ ਹੋਰ ਦੱਸ ਦੇਣਾ, ਨਸ਼ੇ ਨਸ਼ੇ ਕਰੀ ਜਾਂਦੇ ਨੇ, ਕੋਈ ਗੱਲ ਨਹੀਂ। ਅਸੀਂ ਆਪਣੇ ਪਰਿਵਾਰ ਦੇ ਜੀ ਘੱਟੋ ਘੱਟ ਵੀ ਅਸੀਂ ਨਾ 35 ਕੁ ਜਣੇ ਆ। 35ਆਂ ਦੇ ਵਿੱਚ ਸਾਡੇ ਸਾਰੇ ਹੀ ਗੁਰਸਿੱਖ ਹੈ ਜੀ ਅਸੀਂ। ਵਾਹਿਗੁਰੂ ਦੀ ਬੜੀ ਤਕੜੀ ਮਿਹਰ ਹੈ। ਕੋਈ ਗੱਲ ਨਹੀਂ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।